ਹਮਾਰਾ ਪੈਟਰੋਲ ਪੰਪ ਹੈ ਖੀਰਾਂਵਾਲੀ ਵਿਖੇ। ਉੱਥੇ ਆਪਾਂ ਨੂੰ ਪਤਾ ਹੈ ਕਿ ਇਨਸੀਡੈਂਟ ਹੋਇਆ ਸੀਗਾ 1/2/25 ਨੂੰ। ਉਹਦੇ ਵਿੱਚ ਲੁਟੇਰਿਆਂ ਵੱਲੋਂ ਖੋਹ ਕਰਦੇ ਵੇਲੇ ਇੱਕ ਵਿਅਕਤੀ ਤੇ ਗੋਲੀ ਮਾਰੀ ਸੀਗੀ, ਜਿਹਦੇ ਵਿੱਚ ਉਹ ਵਿਅਕਤੀ ਕੁਲਵੰਤ ਸਿੰਘ ਜਿਹੜਾ, ਉਹਦੀ ਮੌਤ ਹੋ ਗਈ ਸੀ ਹਸਪੀਟਲ ਲੈ ਜਾਂਦੇ। ਇਹਦੇ ਵਿੱਚ ਅਸੀਂ ਇਮੀਡੀਏਟਲੀ ਫੱਤੂ ਢੀਂਗਾ ਥਾਣਾ ਵਿੱਚ ਕੇਸ ਰਜਿਸਟਰ ਕੀਤਾ ਸੀਗਾ ਔਰ ਉਸ ਤੋਂ ਬਾਅਦ ਮਾਨਯੋਗ ਐਸਐਸਪੀ ਕਪੂਰਥਲਾ ਸ਼੍ਰੀ ਗੌਰਵ ਤੂਰਾ ਜੀ ਵੱਲੋਂ ਮੌਕੇ ਨੂੰ ਵਿਜ਼ਿਟ ਕੀਤਾ ਗਿਆ। ਵਿਜ਼ਿਟ ਕਰਨ ਤੋਂ ਬਾਅਦ ਇੱਥੇ ਟੀਮਾਂ ਜਿਹੜੀਆਂ ਅਸੀਂ ਰੈਡੀ ਕੀਤੀਆਂ ਸੀ, ਤਿਆਰ ਕੀਤੀਆਂ। ਇਹਦੇ ਵਿੱਚ DSP D Parminder Singh, DSP Sultanpur Lodhi Gurmeet Singh ji, SHO Fattu Dhinga, CIA inspector Jarnail Singh ਔਰ ਸਾਡੇ ਟੈਕਨੀਕਲ ਜਿਹੜੇ ਟੀਮ ਦੇ ਇੰਚਾਰਜ ਹੈਗਾ ਚਰਨਜੀਤ ਸਿੰਘ, ਉਹਨਾਂ ਨੇ ਵਰਕ ਸ਼ੁਰੂ ਕੀਤਾ, ਇਨਵੈਸਟੀਗੇਟ ਸ਼ੁਰੂ ਕੀਤੀ ਸੀ ਇਹਦੇ ਤੇ। ਔਰ ਇਹਨੂੰ ਹਿਊਮਨ ਅਤੇ ਟੈਕਨੀਕਲ ਤਰੀਕੇ ਨਾਲ ਇਹਨੂੰ ਅਸੀਂ ਇਨਵੈਸਟੀਗੇਟ ਕਰਨਾ ਜਦੋਂ ਸ਼ੁਰੂ ਕੀਤਾ ਤੇ ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਸੀਗਾ, ਕਿਉਂਕਿ ਉਸ ਦਿਨ ਫੌਗ ਬਹੁਤ ਜ਼ਿਆਦਾ ਸੀਗੀ। ਫੌਗ ਦੇ ਵਿੱਚ ਕੁਝ ਵੀ ਦਿਖ ਨਹੀਂ ਰਿਹਾ ਸੀਗਾ ਔਰ ਇਸ ਤੇ ਸਾਡੀਆਂ ਟੀਮਾਂ ਜਿਹੜੀਆਂ ਸੀਗੀਆਂ ਲੱਗੀਆਂ ਹੋਈਆਂ, ਇਹਨਾਂ ਨੇ ਸਖਤ ਮਿਹਨਤ ਕੀਤੀ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ ਜਿਹੜੇ ਅਕਿਊਜ਼ਡ ਸੀਗੇ, ਉਹਨਾਂ ਨੂੰ ਅਸੀਂ ਆਇਡੈਂਟੀਫਾਈ ਕਰਕੇ ਇਹਦੇ ਵਿੱਚ ਚਾਰ ਬੰਦੇ ਜਿਹੜੇ ਅਸੀਂ ਅਰੈਸਟ ਕਰ ਲਏ ਆ ਹੁਣ ਤੱਕ। ਇਹਦੇ ਵਿੱਚ ਇੱਕ ਨਾਬਾਲਗ ਹੈਗਾ ਤੇ ਤਿੰਨ ਲੜਕੇ, ਇੱਕ ਦਾ ਨਾਂ ਅਰਜੁਨ ਹੈ, ਇੱਕ ਦਾ ਨਾਂ ਰੋਹਿਤ ਹੈ ਔਰ ਇੱਕ ਦਾ ਨਾਂ ਤੀਰਥ ਹੈ। ਇਹ ਜਿਹੜੇ ਬੇਟ ਦੇ ਰਹਿਣ ਵਾਲੇ ਆ, ਥਾਣਾ ਢਿਲਵਾਂ ਦੇ। ਇਹਨਾਂ ਚਾਰਾਂ ਬੰਦਿਆਂ ਨੂੰ ਅਸੀਂ ਅਰੈਸਟ ਕਰ ਲਿਆ ਹੁਣ ਤੱਕ ਔਰ ਇਹਦੇ ਵਿੱਚ ਤਿੰਨ ਬੰਦੇ ਸਾਨੂੰ ਹੋਰ ਵਾਂਟਡ ਆ, ਉੱਤੇ ਸਾਡੀਆਂ ਟੀਮਾਂ ਜਿਹੜੀਆਂ ਵਰਕ ਕਰ ਰਹੀਆਂ ਨੇ ਔਰ ਜਲਦੀ ਜਿਹੜਾ ਅਸੀਂ ਇਹਨਾਂ ਨੂੰ ਨੈਬ ਕਰ ਲਵਾਂਗੇ। ਔਰ ਇਹ ਇੱਥੇ ਸਾਡੀ ਟੀਮ ਨੇ ਔਰ ਟੈਕਨੀਕਲ ਟੀਮ ਨੇ ਸਾਰਿਆਂ ਨੇ ਬਹੁਤ ਅੱਛਾ ਵਰਕ ਕੀਤਾ ਹੈਗਾ ਔਰ ਇਹਨੂੰ ਅਸੀਂ 7 ਦਿਨ ਦੇ ਵਿੱਚ ਵਿੱਚ ਜਿਹੜੇ ਬੰਦੇ ਸੀ ਉਹਨਾਂ ਨੂੰ ਟ੍ਰੇਸ ਕਰਕੇ ਉਹਨਾਂ ਨੂੰ ਨੈਬ ਕੀਤਾ ਹੈਗਾ। ਬਾਕੀਆਂ ਤੇ ਅਸੀਂ ਵਰਕ ਕਰ ਰਹੇ ਹਾਂ।
ਇਹ ਪ੍ਰੋਫਾਈਲ ਕੀ ਸੀ ਸਰ ਇਹਨਾਂ ਦਾ?
ਇਹ ਜਿਹੜਾ ਇੱਕ ਮੇਨ ਅਕਿਊਜ਼ਡ ਹੈ ਜਰਨੈਲ ਸਿੰਘ, ਉਹ ਹਜੇ ਸਾਨੂੰ ਵਾਂਟਡ ਆ, ਉੱਤੇ ਟੀਮਾਂ ਲੱਗੀਆਂ ਹੋਈਆਂ ਸਾਡੀਆਂ। ਉਹਦੇ ਖਿਲਾਫ ਸੱਤ ਪਰਚੇ ਰਜਿਸਟਰ ਆ ਜਲੰਧਰ ਜ਼ਿਲ੍ਹੇ ਦੇ ਔਰ ਉਹ ਜਲੰਧਰ ਜ਼ਿਲ੍ਹੇ ਦਾ ਪੀਓ ਵੀ ਹੈ ਇਹਦੇ ਵਿੱਚ। ਔਰ ਇੱਕ ਬੰਦਾ ਜਿਹੜਾ ਹੈਗਾ ਅਰਜੁਨ, ਉਹਦੇ ਖਿਲਾਫ ਵੀ ਇੱਕ ਆਰਮਜ਼ ਐਕਟ ਦਾ ਪਰਚਾ ਹੈ, ਉਹ ਵੀ ਜਨਵਰੀ ਦੇ ਮਹੀਨੇ ਵਿੱਚ ਹੀ ਬਾਹਰ ਆਇਆ ਸੀਗਾ। ਬਾਕੀਆਂ ਤੇ ਹਜੇ ਇਨਵੈਸਟੀਗੇਟ ਕਰ ਰਹੇ ਹਾਂ, ਕੋਈ ਪਰਚਾ ਨਹੀਂ ਮਿਲਿਆ।
ਸਰ, ਜਿਹੜਾ ਵੈਪਨ ਯੂਜ਼ ਕੀਤਾ ਉਹ ਤਾਂ ਨਹੀਂ ਰਿਕਵਰ ਹੋਇਆ?
ਨਹੀਂ, ਇਹਦੇ ਵਿੱਚ ਵੈਪਨ ਨਹੀਂ। ਹੁਣ ਤੱਕ ਅਸੀਂ ਦੋ ਮੋਟਰਸਾਈਕਲ ਜਿਹੜੇ ਇਹਨਾਂ ਨੇ ਵਰਤੇ ਸੀ ਉਹ ਔਰ ਇੱਕ ਹਾਕੀ ਆ, ਇੱਕ ਦਾਤਰ ਜਿਹੜਾ ਹੈਗਾ ਉਹ ਰਿਕਵਰ ਕੀਤਾ ਹੈਗਾ। ਵੈਪਨ ਜਿਹੜਾ ਹੈਗਾ ਉਹ ਜਿਹੜਾ ਮੇਨ ਮੁਲਜ਼ਮ ਹੈਗਾ ਜਰਨੈਲ ਸਿੰਘ, ਉਹ ਤੋਂ ਪਤਾ ਲੱਗਾ ਸਾਨੂੰ ਉਹਦੇ ਕੋਲ ਹੈ।
ਸਰ, ਖੋਹ ਕਿੰਨੀ ਕੀਤੀ ਸੀ ਉਹ ਪਤਾ ਲੱਗਾ?
7,500 ਰੁਪਏ ਦੀ ਖੋਹ ਸੀਗੀ ਇਹਨਾਂ ਦੀ ਕੀਤੀ ਰਾਤ ਦੇ ਵੇਲੇ।
ਸਰ, ਜਿਹੜੇ ਅਕਿਊਜ਼ ਹੈ ਇਹਨਾਂ ਨੂੰ ਆਇਡੈਂਟੀਫਾਈ ਕਰਨ ਲਈ ਕਿਹੜੀ ਟੈਕਨੀਕ ਯੂਜ਼ ਕੀਤੀ ਗਈ, ਕਿੱਦਾਂ ਇਹ ਆਇਡੈਂਟੀਫਾਈ ਹੋਏ ਹੈਗੇ?
ਇਹਦੇ ਬਾਰੇ ਖੁਲਾਸਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਹਿਊਮਨ ਤੇ ਟੈਕਨੀਕਲ ਤਰੀਕੇ ਨਾਲ ਅਸੀਂ ਇਹਨੂੰ ਵਰਕ ਕੀਤਾ ਇੱਥੇ 7 ਦਿਨ ਸਾਡੀਆਂ ਟੀਮਾਂ ਦਿਨ ਰਾਤ ਇੱਥੇ ਕੰਮ ਕੀਤਾ ਅਸੀਂ, ਕਿਉਂਕਿ ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਸੀਗਾ ਇਹਨੂੰ ਟ੍ਰੇਸ ਕਰਨਾ, ਕਿਉਂਕਿ ਇੱਕ ਵਿਅਕਤੀ ਦੀ ਮੌਤ ਹੋਈ ਸੀ ਉਹਦੇ ਵਿੱਚ ਗੋਲੀ ਮਾਰ ਕੇ, ਤੇ ਇਸ ਤਰੀਕੇ ਨਾਲ ਅਸੀਂ ਇਹਨੂੰ ਕੀਤਾ।
ਕਿਉਂਕਿ ਸਰ ਉਦੋਂ ਕਾਫੀ ਧੁੰਦ ਵੀ ਸੀ, ਨੰਬਰ ਟਰੇਸ ਕਰਨੇ ਵੀ ਕਾਫੀ ਮੁਸ਼ਕਲ ਹੋ ਰਹੇ ਸੀਗੇ ਤੇ ਉਹ ਫਿਰ ਨੰਬਰ ਵੀ ਟਰੇਸ ਸਰ ਕਿੱਦਾਂ ਕੋਈ?
ਜੀ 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 ਹਿਊਮਨ ਤੇ ਟੈਕਨੀਕਲ ਤਰੀਕੇ ਨਾਲ ਮੈਂ ਤੁਹਾਨੂੰ ਦੱਸਿਆ ਹੈਗਾ, ਤੇ ਹਿਊਮਨ ਤਰੀਕੇ ਨਾਲ ਵੀ ਅਸੀਂ ਵਰਕ ਕੀਤਾ।
ਇਹ ਵਾਹਨ ਸਰ ਇਹਨਾਂ
ਸਾਡੇ ਜਿਹੜੇ ਸੋਰਸ ਸੀਗੇ ਉਹਨਾਂ ਨੂੰ ਐਕਟਿਵ ਕੀਤਾ ਇਲਾਕੇ ਦੇ ਵਿੱਚ,
ਸਰ, ਨਸ਼ੇ ਇਹ
ਇਹ ਵਾਹਨ ਆਪਣੇ ਸੀ ਇਹਨਾਂ ਦੇ?
ਕਿਹੜੇ ਬੰਦੇ ਇਦਾਂ ਦੇ ਕੰਮ ਕਰ ਰਹੇ ਹੈਗੇ ਆ, ਉਹਨਾਂ ਤੇ ਅਸੀਂ ਵਰਕ ਕੀਤਾ। ਔਰ ਤਕਰੀਬਨ ਰਈਆ, ਬਿਆਸ, ਇਧਰੋਂ ਬਿਆਸ ਤੋਂ ਜਿਹੜੇ ਬੰਦੇ ਇਹਨਾਂ ਵਾਰਦਾਤਾਂ ਇਦਾਂ ਦੀਆਂ ਕਰਦੇ ਰਹੇ, ਉਹਨਾਂ ਨੂੰ ਵੀ ਅਸੀਂ ਇਹਦੇ ਵਿੱਚ ਸ਼ਾਮਲ ਕੀਤਾ। ਆਪਣੇ ਏਰੀਏ ਦੇ ਵਿੱਚ ਜਿਹੜੇ ਬੰਦੇ ਇਦਾਂ ਦੀਆਂ ਵਾਰਦਾਤਾਂ ਕਰਦੇ ਰਹੇ ਆ, ਉਹਨਾਂ ਨੂੰ ਵੀ ਅਸੀਂ ਸ਼ਾਮਲ ਕੀਤਾ। ਕਾਫੀ ਵਰਕ ਕਰਨ ਤੋਂ ਬਾਅਦ ਫਿਰ ਅਸੀਂ ਇਹਨੂੰ
ਸਰ ਪਹਿਲਾਂ
ਕਿਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਇਹਨਾਂ ਇਹ ਅੰਜਾਮ ਦਿੰਦੇ ਸੀ ਜ਼ਿਆਦਾਤਰ? ਕਿਸ ਤਰ੍ਹਾਂ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਇਹ ਜਿਹੜੇ ਫੜੇ ਗਏ ਲੋਕ?
ਇਹ ਤਾਂ ਲੁੱਟ ਖੋਹ ਦੀ ਵਾਰਦਾਤ ਦੇ ਤਹਿਤ ਹੀ ਇੱਥੇ ਆਏ ਸੀਗੇ, ਉਹਨਾਂ ਦਾ ਇਹੀ ਕੰਮ ਸੀਗਾ।
ਸਰ, ਜਿਹੜੇ ਮੋਟਰਸਾਈਕਲ ਦਾ ਉਹ ਵੀ ਖੋਹ ਕੀਤੇ ਗਏ ਸੀ?
ਨਹੀਂ, ਮੋਟਰਸਾਈਕਲ ਇਹਨਾਂ ਦੇ ਆਪਣੇ ਆ।
ਸਰ, ਪਹਿਲਾਂ ਵੀ ਕੋਈ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈ?
ਇੱਕ ਅਰਜਨ ਦੇ ਖਿਲਾਫ ਪਹਿਲਾਂ ਪਰਚਾ ਰਜਿਸਟਰ, ਜਿੱਦਾਂ ਮੈਂ ਦੱਸਿਆ, 2554 ਨਾਲ ਦਾ, ਔਰ ਉਹ ਜਨਵਰੀ ਦੇ ਮਹੀਨੇ ਵਿੱਚ ਹੀ ਬਾਹਰ ਆਇਆ ਸੀਗਾ। ਔਰ ਜਿਹੜਾ ਸੈਕੰਡ ਹੈਗਾ ਜਰਨੈਲ ਆ, ਉਹਦੇ ਖਿਲਾਫ 6-7 ਪਰਚੇ ਰਜਿਸਟਰ ਹੈਗੇ ਜਲੰਧਰ ਜ਼ਿਲ੍ਹੇ ਨਾਲ।
ਇਹ ਲੁੱਟ ਖੋਹ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਕਾਹਦੇ ਕਰਦੇ ਸੀ?
ਹਾਂ, ਨਸ਼ਾ ਕਰਦੇ ਸੀ।
ਇਹਨਾਂ ਚੋਂ ਇੱਕ ਬੰਦਾ ਕਬੂਲ
ਉਸ ਦਿਨ ਵੀ ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀ।
ਤੇ ਉਮਰ ਸਰ ਇਹਨਾਂ ਦੀ?
ਉਮਰ 19 ਤੋਂ ਲੈ ਕੇ 24 ਤੱਕ ਹੈਗੇ ਜਿਹੜੇ ਅਸੀਂ ਹੁਣ ਤੱਕ ਅਰੈਸਟ ਕੀਤੇ ਹੈਗੇ ਨੇ।
ਸਰ, ਕਿਸੇ ਗੈਂਗ ਨਾਲ ਵੀ ਜੁੜੇ ਕਿ ਮਤਲਬ ਆਪਣੇ?
ਨਹੀਂ, ਗੈਂਗ ਨਾਲ
ਇੱਕ ਐਕਿਊਜ਼ਡ ਕੋਈ ਪੀਓ ਹੈ ਇਹਨਾਂ
ਹਾਂਜੀ, ਜਰਨੈਲ।
ਜਰਨੈਲ ਸਿੰਘ।
Thank you so much.